ਮੈਂ ਕੰਮ ਕਾਰ ਕਰਕੇ ਤੇ ਫੇਰ ਰੋਟੀ ਪਾਣੀ ਆਪਣਾ ਬਣਾਉਂਦੀ ਹਾਂ। ਸੱਸ ਕਹਿੰਦੀ ਵੀ ਤੇਰੇ ਪਿਓ ਕੰਜਰ ਨੇ ਫੋਨ ਕੀਤਾ ਵਾ, ਵੀ ਤੇਰੀ ਭੈਣ ਕੰਜਰੀ ਨੇ ਵੀ ਕੀਤਾ। ਤੇ ਮੈਂ ਕਿਹਾ ਮੰਮੀ ਜ਼ਬਾਨ ਨਾ ਬੋਲ। ਰੋਟੀਆਂ ਲੱਗੀਆਂ ਲਾਉਣ ਤੇ ਸਹੁਰੇ ਨੇ ਫੜ ਲਿਆ ਮੇਰੇ ਹੱਥੋਂ ਆਟੇ ਵਾਲੀ ਪਰਾਤ ਫੜ ਲਈ ਆ। ਮੋਟਰਸਾਈਕਲ ਦੇ ਸਾਈ ਲਾ ਕੇ ਆ ਤੇ 50,000 ਰੁਪਏ ਦੀ। ਫੇਰ ਮੇਰਾ ਸਹੁਰਾ ਆਂਦਾ ਵੀ ਇਹਨੂੰ ਬੱਤੀ ਨਾਲ ਲਾ ਦਿੰਦੇ ਆ, ਆਖਦਾ ਸਹੁਰੇ ਨੇ ਅੰਮ੍ਰਿਤ ਛਕਿਆ ਵਾ ਤੇ ਜਦੋਂ ਸ਼ਰਾਬ ਕੱਢਦਾ ਨਾ ਤੇ ਗਾਤਰਾ ਲਾ ਕੇ ਤੇ ਕੰਘਾ ਕੱਢ ਕੇ ਮੰਜੀ ਤੇ ਰੱਖ ਦਿੰਦਾ ਵਾ। ਤੇ ਫਿਰ ਚੈੱਕ ਵੀ ਕਰਦਾ ਸ਼ਰਾਬ ਨੂੰ ਵੀ ਕਿੱਦਾਂ ਦੀ ਬਣੀ ਹੈ, ਕਿੱਦਾਂ ਦੀ ਨਹੀਂ ਬਣੀ। ਤੇ ਜਦੋਂ ਨਿਕਲਦੀ ਆ ਉਦੋਂ ਭਾਂਡੇ ਭੂੰਡੇ ਮੈਨੂੰ ਸਾਂਭਣੇ ਪੈਂਦੇ ਆ।
ਡੰਡੇ ਮਾਰ ਮਾਰ ਮੇਰੀ ਮਾਂ ਦਾ ਗੁੱਟ ਤੋੜਿਆ।
ਰੋਟੀ ਦਾ ਵੇਲਾ ਹੁੰਦਾ ਵਾ ਤੇ ਸਾਨੂੰ ਆਖ ਦਿੰਦੀ ਆ, ਟੈਗਰਾ ਰੋਟੀ ਖਾ ਲਾ। ਮੈਨੂੰ ਬੁੱਢੇ ਬੰਦੇ ਨੂੰ ਬਹੁਤ ਕੁਟਾਇਆ ਇਹਨਾਂ ਨੇ।
ਤੁਸੀਂ ਅੰਮ੍ਰਿਤਧਾਰੀ ਵੀ ਜੇ ਤੇ ਸ਼ਰਾਬ ਵੀ ਕੱਢਦੇ ਜੇ ਤੇ ਪੀਂਦੇ ਵੀ ਜੇ ਤੇ ਸ਼ਰਾਬ ਵੇਚਦੇ ਵੀ ਜੇ। ਇਹ
ਇਹਨਾਂ ਕੋਲੋਂ 50,000 ਰੁਪਈਆ ਨਗਦ ਤੇ ਇੱਕ ਮੋਟਰਸਾਈਕਲ ਦੀ ਮੰਗ ਕਰ ਰਹੇ ਜੇ ਕਿ ਕੁੜੀ ਨੂੰ ਦਾਜ ਦੇ ਵਿੱਚ ਦੇਣਾ।
ਮੇਰੀ ਜਿਹੜੀ ਸੱਸ ਆ, ਉਹ ਬਹੁਤ ਗੰਦਮੰਦ ਬੋਲਦੀ ਆ। ਮੇਰੀ ਆਖਦੀ ਬੱਕਰਾ, ਕਦੀ ਸੱਸਾਂ ਵੀ ਜਵਾਈਆਂ ਨੂੰ ਬੱਕਰੇ ਬੋਲਦੀਆਂ ਆ। ਮੇਰੀ ਸੱਸ ਦੀ ਤੇ ਸਭ ਤੋਂ ਵੱਡੀ ਜ਼ਬਾਨ ਮੇਰੀ ਸਾਲੀ ਦੀ ਗਿੱਠ ਲੰਮੀ। ਮਾਵਾਂ ਧੀਆਂ ਮੇਰੇ ਘਰ ਦਾ ਬੇੜਾ ਗਰਕ ਇਹ ਕਰਨ ਡੀਆਂ ਆ।
ਕੀ ਨਾਂ ਜੀ ਆਪਣਾ?
ਮੇਰਾ ਨਾਂ ਸੋਨੀਆ।
ਕੀ ਨਾਂ ਜੀ?
ਸੋਨੀਆ।
ਸੋਨੀਆ, ਤੇ ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਮੈਂ ਬੱਗੇ ਦੀ।
ਤੁਹਾਡਾ ਪੇਕੇ ਪਿੰਡ ਕਿਹੜਾ?
ਫਤੂ ਬੀਲਾ।
ਕੀ ਮੈਟਰ ਹੈ, ਮਸਲਾ ਤੁਹਾਡਾ ਵੀ ਜਿਹੜਾ ਤੁਸੀਂ ਅੱਜ ਮੀਡੀਆ ਦੇ ਰੂਬਰੂ ਹੋ ਰਹੇ ਜੀ?
ਮਸਲਾ ਤੇ ਅੰਕਲ ਜੀ ਕੋਈ ਵੀ ਨਹੀਂ ਸੀ, ਪਰ ਸਹੁਰਾ ਬੜੀ ਲੜਾਈ ਕਰਦਾ ਤੇ ਸੱਸ, ਗੱਲਬਾਤ ਵੀ ਨਹੀਂ ਕੋਈ ਵੀ ਹੁੰਦੀ।
ਹਾਂਜੀ।
ਮੈਂ ਕੰਮ ਕਾਰ ਕਰਕੇ ਤੇ ਫੇਰ ਰੋਟੀ ਪਾਣੀ ਆਪਣਾ ਬਣਾਉਂਦੀ ਹਾਂ।
ਤੇ ਤੁਹਾਡਾ ਆਦਮੀ?
ਆਦਮੀ ਨਹੀਂ ਕੋਈ ਵੀ ਪੈਸਾ ਧੇਲਾ ਦਿੰਦਾ, ਉਹ ਆਪਣੀ ਮਾਂ ਨੂੰ ਦਿੰਦਾ।
ਅੱਛਾ।
ਤੇ ਮਾਰ ਕੁੱਟ ਕਰਦੇ ਆ।
ਝਗੜਾ ਕਿਹੜੀ ਗੱਲ ਤੋਂ ਹੁੰਦਾ ਤੁਹਾਡਾ?
ਗੱਲ ਕੋਈ ਵੀ ਨਹੀਂ ਹੋਈ, ਮੈਂ ਬੂਟੀ ਵੱਢ ਕੇ ਆਈ ਆ ਤੇ ਇਹਨਾਂ ਨੇ ਕਿਤੇ ਚੌਂ ਦਿਨਾਂ ਦਾ ਫੋਨ ਕੀਤਾ ਹੋਊਗਾ, ਡੈਡੀ ਨੇ ਵੀ ਤੇ ਭੈਣ ਮੇਰੀ ਨੇ ਵੀ।
ਬੂਟੀ ਮਤਲਬ ਕਲੋਨੀ ਕਰਨੌਲੀ ਜੀ ਵੱਢਦੇ?
ਜਵਾਈ ਮੇਰੇ ਨੂੰ। ਹਾਂਜੀ, ਉਹ ਵੱਢਦੀ ਹਾਂ।
ਹਾਂ।
ਤੇ ਵੱਢ ਕੇ ਆਈ ਹਾਂ, ਦੁਪਹਿਰੇ 12 ਵਜੇ ਦੀ ਗੱਲ ਆ। ਵੱਢ ਕੇ ਆਈ ਤੇ ਆਉਂਦਿਆਂ ਮੈਨੂੰ ਸੱਸ ਕਹਿੰਦੀ ਵੀ ਤੇਰੇ ਪਿਓ ਕੰਜਰ ਨੇ ਫੋਨ ਕੀਤਾ ਵਾ। ਤੇ ਮੈਂ ਕਿਹਾ ਮੰਮੀ ਮੈਨੂੰ ਨਹੀਂ ਪਤਾ ਕੀਤੇ ਦਾ ਫੋਨ, ਮੈਂ ਕਿਹਾ ਮੈਨੂੰ ਤੇ ਕਦੀ ਉਹਨਾਂ ਕੀਤਾ ਨਹੀਂ, ਤੇ ਉਹਨਾਂ ਕਿ ਉਹਨੂੰ ਕਰਨਾ ਜਵਾਈ ਮੇਰੇ ਨੂੰ ਫੋਨ। ਆਂਦੀ ਵੀ ਕੀਤਾ ਵਾ, ਤੇ ਆਂਦੀ ਤੇਰੀ ਭੈਣ ਕੰਜਰੀ ਨੇ ਵੀ ਕੀਤਾ। ਤੇ ਮੈਂ ਕਿਹਾ ਮੰਮੀ ਜ਼ਬਾਨ ਨਾ ਬੋਲ, ਜਿਹੜੀ ਗੱਲ ਮੈਂ ਕਹੀ ਹੈ। ਤੇ ਉਹ ਨਹੀਂ ਜ਼ਬਾਨ ਨਾ ਬੋਲੀ, ਉਹ ਗਾਲਾਂ ਦੇਣੋਂ ਨਹੀਂ ਹਟੀ। ਫਿਰ ਬਾਅਦ ਚ ਮੇਰਾ ਸਹੁਰਾ ਵੀ ਡਹਿ ਪਿਆ ਵਾ ਤੇ ਕੁੜੀਆਂ ਵੀ ਨਾਲ ਡਹਿ ਪਈਆਂ।
ਤੇ ਮੈਂ ਤਾਂ ਹਾਂਜੀ, ਕੁੜੀਆਂ ਦੋ ਨਾਲ ਡੈ ਪਈਆਂ ਵਾਂ।
ਤੁਹਾਡੀਆਂ?
ਤੇ ਮੈਂ
ਉਹ ਤੁਹਾਡੇ ਪੱਖ 'ਚ ਨਹੀਂ ਗਈਆਂ ਖੜਦੀਆਂ?
ਹਾਂਜੀ, ਮੇਰੇ ਪੱਖ 'ਚ ਕੋਈ ਬੱਚਾ ਵੀ ਨਹੀਂ ਗਾ। ਤੇ ਫਿਰ ਮੈਂ ਰੋਟੀਆਂ ਲੱਗੀਆਂ ਲਾਉਣ ਤੇ ਸਹੁਰੇ ਨੇ ਫੜ ਲਿਆ ਮੇਰੇ ਹੱਥੋਂ ਆਟਾ, ਆਟੇ ਵਾਲੀ ਪਰਾਤ ਫੜ ਲਈ ਆ। ਆਂਦਾ ਵੀ ਇਹ ਕਰ ਲੱਗੀ ਆ ਜਾਂ ਬਾਹੀ ਕੁੜੀ ਦਾ ਵਿਆਹ ਕਰਨਾ ਵਾ, ਕੁੜੀ ਮੰਗੀ ਆ ਵੱਡੀ ਵੀ। ਆਂਦਾ ਜਾ ਆਪਣੇ ਮਾਂ ਪਿਓ ਕੋ ਮੋਟਰਸਾਈਕਲ ਦੇ ਸਾਈ ਲਾ ਕੇ ਆ ਤੇ 50,000 ਰੁਪਏ ਦੀ।
ਇਹ ਸੱਚਾਈ ਹੈ ਇਹ ਗੱਲ?
ਹਾਂਜੀ, ਸੱਚਾਈ ਹੈ।
ਕਈ ਵਾਰੀ ਨਾ ਆਪਾਂ ਇਲਜ਼ਾਮ ਲਾਉਂਦੇ ਨੇ।
ਹਾਂਜੀ।
ਇਹ ਇਲਜ਼ਾਮ ਲਾ ਰਹੇ ਤੁਸੀਂ ਕਿ ਇਹ ਸੱਚਾਈ ਦੀ ਗੱਲ?
ਨਹੀਂ, ਸੱਚਾਈ ਹੈ।
ਠੀਕ ਆ।
ਤੇ ਫਿਰ ਮੈਂ ਆਖਿਆ ਵੀ ਉਹ ਨਹੀਂ ਇੰਨੇ ਜੋਗੇ ਤੇ ਇਹ ਲੜਾਈ ਕਰਨੋਂ ਹਟੇ ਨਹੀਂ ਗੇ, ਸਾਰੇ ਡੈ ਪਏ ਆ ਲੜਨ। ਤੇ ਨਿੱਕੀ ਕੁੜੀ ਨੇ ਆ ਕੇ ਤੇ ਧੱਕਾ ਮਾਰ ਦਿੱਤਾ ਮੈਨੂੰ, ਤਾਂ ਇਹਨਾਂ ਵਾਲਾਂ ਤੋਂ ਫੜ ਲਿਆ ਤੇ ਸਹੁਰੇ ਮੇਰੇ ਨੇ ਡੰਡਾ ਮਾਰਿਆ ਸਿਰ 'ਚ ਤੇ ਇੱਕ ਵੱਜਾ ਨਹੁੰ ਤੇ ਹੱਥ ਦੇ। ਮੈਂ ਤਾਂ ਵੀ ਕੋਈ ਗੱਲ ਨਹੀਂ ਕਹੀ, ਮੈਂ ਅਜੇ ਤੱਕ ਹੱਥ ਨਹੀਂ ਚੁੱਕਿਆ ਵੀ। ਆ ਮੈਨੂੰ ਜਿੰਨੀ ਵਾਰ ਮਾਰ ਕੁੱਟ ਅੱਗੇ ਵੀ ਕਰਦੇ ਰਹੇ, ਬਥੇਰੀ ਵਾਰ ਕੀਤੀ ਹੈ।
ਨਹੀਂ, ਮਾਰ ਕੁੱਟ ਸੱਸ ਸਹੁਰਾ ਹੀ ਕਰਦੇ ਕਿ ਤੁਹਾਡਾ ਆਦਮੀ ਵੀ ਕਰਦਾ?
ਹਾਂਜੀ, ਸੱਸ ਸਹੁਰਾ ਹੀ ਤੇ ਆਦਮੀ ਵੀ ਕਰਦਾ ਸੀ।
ਆਦਮੀ ਕਿੱਥੇ ਤੁਹਾਡਾ?
ਆਦਮੀ ਕੰਮ ਤੇ ਚੱਲ ਜਾਂਦਾ ਕੰਪਨੀ 'ਚੋਂ।
ਅੱਛਾ।
ਹਾਂਜੀ, ਉਹ ਵੀ ਨਾਲ ਹੀ ਆ ਉਹਨਾਂ ਦੇ। ਤੇ ਕੁੜੀਆਂ ਨੇ ਵੀ ਫੜ ਕੇ ਮੈਨੂੰ ਵਾਲਾਂ ਤੋਂ ਬੜਾ ਧੋਇਆ ਵਾ। ਫੇਰ ਮੇਰਾ ਸਹੁਰਾ ਆਂਦਾ ਵੀ ਇਹਨੂੰ ਬੱਤੀ ਨਾਲ ਲਾ ਦਿੰਦੇ ਹਾਂ, ਆਖ ਦਾਂਗੇ ਸਿਰ ਨੂੰ ਕੁਝ ਹੋ ਜਾਂਦਾ ਇਹਦੇ ਨੂੰ ਤੇ ਸਿਰ ਨੂੰ ਕੁਝ ਹੋ ਗਿਆ ਵਾ। ਮੈਂ ਤਾਂ ਵੀ ਕੋਈ ਗੱਲਬਾਤ ਨਹੀਂ ਕੀਤੀ, ਆ ਕੇ ਤੇ ਰੋਂਦੀ ਉਧਰੋਂ ਆਈ ਆ ਭੂਆ ਕੇ ਘਰ ਤੇ ਇੱਧਰ ਰਹੀ ਆ, ਵਾਹਵਾ ਚਿਰ ਬੈਠੀ ਰਹੀ ਆ। ਤਾਂ ਕੁੜੀ ਨਿੱਕੀ ਨੂੰ ਘਲਾਇਆ ਨਾ ਸੀਆਈਡੀਆਂ ਲੈਣ ਵੀ ਕੀ ਗੱਲਬਾਤ ਉਧਰ ਚੱਲਣ ਡਈ ਹੈ।
ਇੱਕ ਗੱਲ ਹੈਰਾਨਗੀ ਦੀ ਹੈ, ਤੁਹਾਡੇ ਬੱਚੇ ਉਹ ਤੁਹਾਡੇ ਪੱਖ ਵਿੱਚ ਨਹੀਂ ਗਏ ਹੈਗੇ, ਕਾਰਨ ਕੀ ਹੈ?
ਪੱਖ ਵਿੱਚ ਮੇਰੇ ਸ਼ੁਰੂ ਤੋਂ ਹੀ ਹੋ ਰਹੇ, ਉਹਨੇ ਦਾਦੀ ਨੇ ਆਪਣੇ ਵੱਲੇ ਕੀਤੇ ਆ, ਪਤਾ ਨਹੀਂ ਕਿਹੜੇ ਸਿਆਣੇ ਕੋਲ ਜਾਂਦੀ ਆ, ਘਰ ਵਾਲੇ ਨੂੰ ਵੀ ਕੀਤਾ ਵਾ।
ਚਲੋ ਅਸੀਂ ਇਸ ਗੱਲ ਦੇ ਉੱਤੇ ਯਕੀਨ ਨਹੀਂ ਰੱਖਦੇ ਵੀ ਕਿਸੇ ਸਿਆਣੇ ਕੋਲ ਜਾਣ ਜਾਂ ਕਿਸੇ ਦੇ ਕੋਲ ਵੀ ਜਾਣ।
ਨਹੀਂ, ਜਾਂਦੀ ਆ, ਮੇਰੇ ਹੁੰਦਿਆਂ ਦਿੰਦੀ ਆ ਪੈਸੇ।
ਪਰ ਮਾਂ ਦੇ ਪੱਖ 'ਚ ਬੱਚੇ ਅਕਸਰ ਖੜਦੇ ਨੇ। ਬੱਚਿਆਂ ਨੂੰ ਕੀ ਜਿਹੜਾ ਵਾ ਉਹ ਦਾਦੀ ਦਾਦੇ ਕੋਲੋਂ ਪਿਆਰ ਆ, ਉਹਦੇ ਮਾਂ ਜਿਹੜਾ ਵਾ ਉਹਨਾਂ ਨੂੰ ਉਹ ਨਹੀਂ ਪਿਆਰ ਦੇ ਸਕੀ, ਜਿਹਦਾ ਕਰਕੇ ਉਹ ਦਾਦੀ ਦਾਦੇ ਵੱਲ ਗਏ।
ਪਿਆਰ ਤੇ ਮੈਂ ਬਥੇਰਾ ਦਿੰਨੀ, ਪੈਸੇ ਨਾਲ ਪੈਸਾ ਦਿੰਨੀ ਆ, ਲੀੜਾ ਕੱਪੜਾ ਵੀ ਮੈਂ ਹੀ ਧੋ ਕੇ ਦੇਣਾ ਵਾ। ਸਾਰਿਆਂ ਦੇ ਧੋਂਦੀ ਰਹੀ ਆ, ਪੈਸੇ ਵੀ ਦਿੰਨੀ ਆ। ਅੱਜ ਮੈਂ ਦਿਹਾੜੀ ਕਰਕੇ ਲਿਆ ਕੇ ਤੇ ਫੇਰ ਆਪਣਾ ਆਟਾ ਦਾਣਾ ਲਿਆਉਂਦੀ, ਮੈਨੂੰ ਨੀ ਕੁਝ ਵੀ ਮਿਲਦਾ ਘਰੋਂ, ਨਾ ਸੱਸ ਦਿੰਦੀ ਨਾ ਸਹੁਰਾ ਤੇ ਨਾ ਘਰ ਵਾਲਾ।
ਉਮਰ ਕਿੰਨੀ ਤੁਹਾਡੀ?
ਹਾਂਜੀ।
ਉਮਰ ਕਿੰਨੀ ਤੁਹਾਡੀ?
ਬੰਦਾ ਤਾਂ ਹੁਣ ਚੇਤਾ ਜਿਹਾ ਨਹੀਂ, ਹੋਊਗੀ 20 ਕੁ ਸਾਲ ਜਾਂ।
ਤੇ ਤੁਹਾਡੇ ਪਤੀ ਦੀ ਉਮਰ ਕਿੰਨੀ ਹੋਵੇਗੀ?
ਬਹੁਤੀ ਮੇਰੇ ਨਾਲੋਂ ਵੱਧ ਆ।
ਪਰ ਇੱਕ ਕਾਰਨ ਜਿਹੜੀ ਗੱਲ ਮੈਂ ਆਖਰੀ ਸਵਾਲ ਤੁਹਾਨੂੰ ਮੈਂ ਪੁੱਛਾਂ ਕਿ ਉਹ ਗੱਲ ਤੁਸੀਂ ਦੱਸੀ ਵੀ ਕਾਰਨ ਕੀ ਹੈ ਜਿਹਦਾ ਕਰਕੇ ਤੁਹਾਡੇ ਘਰ ਦੇ ਵਿੱਚ ਲੜਾਈ ਹੁੰਦੀ ਹੈ, ਤੁਹਾਡਾ ਪਤੀ ਜਿਹੜਾ ਉਹ ਤੁਹਾਡੇ ਪੱਖ ਵਿੱਚ ਨਹੀਂ, ਸੱਸ ਸਹੁਰਾ ਤੁਹਾਡੇ ਪੱਖ ਵਿੱਚ ਨਹੀਂ ਹੈ, ਤੁਹਾਡੇ ਬੇਟੇ ਬੇਟੀਆਂ ਉਹ ਤੁਹਾਡੇ ਪੱਖ ਵਿੱਚ ਨਹੀਂ ਹੈ, ਕਾਰਨ ਕੀ ਹੈ ਇਹਦਾ?
ਕਾਰਨ ਤੇ ਕੋਈ ਵੀ ਨਹੀਂ, ਮੈਂ ਵੀ ਚੰਗਾ ਹੀ ਬੋਲਦੀ ਉਹਨਾਂ ਨੂੰ ਤੇ, ਪਰ ਉਹ ਅੱਜ ਮੈਂ ਘਰ ਪੈਰ ਹੀ ਰੱਖਦੀ ਤੇ ਉਹ ਰੌਲਾ ਪਾ ਦਿੰਦੇ ਆ। ਸ਼ਾਮ ਸਵੇਰੇ ਸਾਡੇ ਘਰ ਲੜਾਈ ਰਹਿੰਦੀ ਹੈ। ਗੱਲਬਾਤ ਵੀ ਨਹੀਂ ਕੋਈ ਵੀ, ਜਾਂ ਤੇ ਗੱਲਬਾਤ ਦੱਸ ਦੇਣ ਵੀ ਕੀ ਗੱਲਬਾਤ ਹੈ, ਤੇ ਗੱਲਬਾਤ ਕੋਈ ਵੀ ਨਹੀਂ ਦੱਸਦੇ। ਤੇ ਸੱਸ ਵੀ ਬੋਲਣ ਲੱਗ ਪੈਂਦੀ ਹੈ, ਸਹੁਰਾ ਬੋਲਣ ਲੱਗ ਪੈਂਦਾ।
ਸੱਸ ਸਹੁਰਾ ਕਿਤੇ ਮੁੰਡੇ ਦਾ ਹੋਰ ਵਿਆਹ ਕਰਨਾ ਚਾਹੁੰਦੇ ਹੋਣ ਇਸ ਉਮਰ ਦੇ ਵਿੱਚ ਵੀ?
ਅੱਗੇ ਉਹਦਾ ਦੂਜਾ ਹੋਇਆ ਵਾ, ਦੂਜਾ ਹੋਇਆ, ਮੈਂ ਕੁਆਰੀ ਸੀ, ਦੋ ਬੱਚੇ ਅੱਗੇ, ਕੁੜੀ ਮੁੰਡਾ, ਤੇ ਉਹ ਵੀ ਤਲਾਕ ਇਸੇ ਗੱਲੋਂ ਦੇ ਕੇ ਆਈ ਅੱਕ ਕੇ ਉਹਦੇ, ਉਹਨੂੰ ਵੀ ਏਦਾਂ ਮਾਰ ਕੁੱਟ ਹੁੰਦੀ ਹੈ।
ਤੁਸੀਂ ਕੋਈ ਕਾਰਵਾਈ ਵਾਸਤੇ ਕੋਈ ਪੁਲਿਸ ਨੂੰ ਦਰਖਾਸਤ ਦਿੱਤੀ ਹੈ ਜਾਂ ਕਿਸੇ ਹੋਰ ਮਹਿਕਮੇ ਦੇ ਵਿੱਚ?
ਦਿੱਤੀ ਆ ਇੱਥੇ ਕੱਥੂ ਨੰਗਲ।
ਪੁਲਿਸ ਨੇ ਕੀ ਤੁਹਾਨੂੰ ਜਿਹੜਾ ਵਾ ਭਰੋਸਾ ਦਵਾਇਆ?
ਪੁਲਿਸ ਨੇ ਇਦਾਂ ਵੀ ਲਾਰਾ ਲੂਰਾ ਲਾ ਛੱਡਿਆ, ਕੋਈ ਭਰੋਸਾ ਨਹੀਂ ਦਵਾਇਆ, ਕੋਈ ਜਵਾਬ ਨਹੀਂ ਦਿੱਤਾ।
ਕਿੱਥੋਂ ਨੇ ਕੋਈ ਦਰਖਾਸਤ ਦਿੱਤੀ ਹੈ? ਕਿੰਨੇ ਦਿਨ ਹੋ ਗਏ ਆ?
ਹਾਂਜੀ, ਇਹ ਹੋ ਗਿਆ 6-7 ਦਿਨ ਹੋ ਗਏ ਆ।
ਜਿਹੜਾ ਤੇਰਾ ਸਹੁਰਾ ਪਰਿਵਾਰ ਹੈ, ਉਹ ਕੋਈ ਨਸ਼ਾ ਪਤਾ ਵੀ ਕਰਦੇ ਆ?
ਹਾਂਜੀ, ਕਰਦੇ ਆ। ਸਹੁਰੇ ਨੇ ਅੰਮ੍ਰਿਤ ਛਕਿਆ ਵਾ ਤੇ ਜਦੋਂ ਸ਼ਰਾਬ ਕੱਢਦਾ ਨਾ ਤੇ ਗਾਤਰਾ ਲਾ ਕੇ ਤੇ ਕੰਘਾ ਕੱਢ ਕੇ ਮੰਜੀ ਤੇ ਰੱਖ ਦਿੰਦਾ ਵਾ ਤੇ ਫੇਰ ਸ਼ਰਾਬ ਕੱਢਦਾ ਵਾ। ਘਰ ਦਾ ਗੁੜ ਪਾਉਂਦਾ ਵਾ, ਘਰੇ ਲਿਆ ਕੇ ਗੁੜ ਪਾਉਂਦਾ ਤਾਂ ਤੂੜੀ 'ਚ ਨੱਪ ਦਿੰਦਾ ਪਤੀਲਾ ਤੇ ਦਹੀਂ ਕੁ ਦਿਨੀ ਕੱਢ ਲੈਂਦਾ ਵਾ ਤੇ ਆਖ ਦਿੰਦਾ ਲਿਆ ਸੋਹਣੀਆ ਪਾਣੀ, ਤੇ ਮੇਰੇ ਕੋਲ ਪਾਣੀ ਮੰਗਾਉਂਦਾ ਤੇ ਮੈਂ ਪਾਣੀ ਫੜਾ ਦਿੰਦੀ ਆ। ਤੇ ਫਿਰ ਚੈੱਕ ਵੀ ਕਰਦਾ ਸ਼ਰਾਬ ਨੂੰ ਵੀ ਕਿੱਦਾਂ ਦੀ ਬਣੀ ਆ, ਕਿੱਦਾਂ ਦੀ ਨਹੀਂ ਬਣੀ। ਤੇ ਜਦੋਂ ਨਿਕਲਦੀ ਆ ਉਦੋਂ ਭਾਂਡੇ ਭੂੰਡੇ ਮੈਨੂੰ ਸਾਂਭਣੇ ਪੈਂਦੇ ਆ। ਤੇ ਪੀਂਦਾ ਵੀ ਹੋਊਗਾ, ਪੀਂਦਾ ਹੀ ਓਦਾਂ ਮੈਂ ਵੇਖਿਆ, ਚੈੱਕ ਕਰਦੇ ਨੂੰ ਵੇਖਿਆ ਵਾ ਤੇ ਫੇਰ ਨਾ ਕੇ
ਚੈੱਕ ਕਿੱਦਾਂ ਕਿੱਦਾਂ ਕਰਦਾ?
ਵੀ ਕਿੱਦਾਂ ਦੀ ਬਣੀ ਆ, ਕਿੱਦਾਂ ਦੀ ਨਹੀਂ, ਪੀ ਕੇ ਹੀ ਕਰਦਾ ਵਾ ਤੇ ਥੋੜੀ ਜਿਹੀ ਪੀਂਦਾ ਵਾ ਤੇ ਫਿਰ ਚੈੱਕ ਕਰ ਲੈਂਦਾ ਵਾ ਵੀ ਕਿੱਦਾਂ ਦੀ ਬਣੀ ਆ, ਕਿੱਦਾਂ ਦੀ ਨਹੀਂ ਬਣੀ।
ਪੀ ਕੇ ਕਰ ਉਹ ਪੀਂਦਾ ਹੀ ਹੋਇਆ ਨਾ।
ਤੇ ਪੀਂਦਾ ਵਾ, ਘਰ ਵਾਲਾ ਵੀ ਬਹੁਤ ਸ਼ਰਾਬ ਪੀਂਦਾ, ਉਹਦੇ ਵਾਸਤੇ ਕੱਢਦਾ ਵਾ, ਵੇਚਦਾ ਵੀ।
ਵੇਚਦਾ ਵੀ ਆ? ਕੀ ਨਾਂ ਜੀ ਆਪਣਾ?
ਮੇਰਾ ਨਾਮ ਭਾਜੀ ਝਰਮਨ ਸਿੰਘ ਆ। ਇਹ ਮੇਰੀ ਬੇਟੀ ਆ, ਸੋਨੀਆ ਦਾ ਨਾਮ ਆ। ਇਹ ਪਿੰਡ ਮੈਂ ਬੱਗੇ ਵਿਆਹੀ ਆ। ਇਹਦੇ ਸਹੁਰੇ ਦਾ ਨਾਂ ਹੈਗਾ ਕੇਵਲ ਸਿੰਘ, ਪ੍ਰਾਹੁਣੇ ਦਾ ਨਾਂ ਹੈਗਾ ਵਾ ਕੁਲਦੀਪ ਸਿੰਘ ਤੇ ਉਹਦੀ ਮਾਂ ਦਾ ਨਾਂ ਹੈਗਾ ਸੀਰੋ। ਇਹ ਹਾਨੇ ਬਹਾਨੇ ਨਾਲ ਕੁੱਟਦੇ ਆ। ਇਹ ਜਦੋਂ ਪੈਂਦੇ ਆ, ਆਂਦੇ ਆਪਣੀ ਮਾਂ ਪਿਓ ਕੋਲ 50,000 ਰੁਪਈਆ ਲੈ ਕੇ ਆ, ਮੋਟਰਸਾਈਕਲ ਲਿਆ, ਅਸੀਂ ਲੜਕੀ ਮੰਗੀ ਆ। ਇਹ ਹਾਨੇ ਬਹਾਨੇ ਨਾਲ ਕੁੱਟਦੇ ਆ। ਐਤਕਾ ਜਦੋਂ ਕੁੱਟਣ ਲੱਗੇ ਆ, ਇਹਦੀ ਕੁੜੀ ਨੇ ਵਾਲ ਫੜੇ ਆ ਤੇ ਇਹਦੇ ਕੁਝ ਹੋ ਜਾਂਦਾ ਸਿਰ ਨੂੰ ਤੇ ਉਹ ਬੱਤੀ ਨਾਲ ਲੱਗੇ ਲਾਉਣ ਵੀ ਇਹਦੇ ਆਖਾਂਗੇ ਸਿਰ ਨੂੰ ਕੁਝ ਹੋ ਗਿਆ ਵਾ। ਮੁੜ ਕੇ ਇਹ ਆ ਗਈ ਆ ਸੁੱਟ ਕੇ, ਜਦੋਂ ਆਪਣੀਆਂ ਭੂਆ ਲਾ ਗਈ ਆ ਤੇ ਇਹਨੇ ਸਾਨੂੰ ਕੀਤਾ ਫੋਨ। ਇਹ ਭੈਣ ਵੀ ਪਿੰਡ ਬੱਗੇ ਵਿਆਹੀ, ਦੋ ਭੈਣਾਂ ਸਾਡੀਆਂ ਵਿਆਹੀਆਂ ਜੀ। ਤੇ ਜਦੋਂ ਅਸੀਂ ਆਏ ਨਾ ਦਿਹਾੜੀ ਤੋਂ, ਅਸੀਂ ਗਏ ਆ, ਮੈਂ ਮੇਰਾ ਮੁੰਡਾ ਗਏ ਆ, ਇੱਕ ਮੇਰੀ ਘਰ ਦੀ ਗਈ ਆ, ਇੱਕ ਮੇਰੀ ਕੁੜੀ ਬਟਾਲੇ ਵਿਆਹੀ ਆ ਉਹ ਆਈ ਆ, ਇੱਕ ਉਹਦੇ ਨਾਲ ਉਹਦੀ ਸਹੇਲੀ ਆਈ ਆ, ਪ੍ਰਾਹੁਣੀ ਉਹਨਾਂ ਦੀ ਕੋਈ। ਤੇ ਇਹਨਾਂ ਨੂੰ ਅਸੀਂ ਜਾ ਕੇ ਪੁੱਛਿਆ ਵਾ। ਜਦੋਂ ਅਸੀਂ ਪੁੱਛਿਆ ਵਾ ਨਾ, ਇਹ ਨਾ ਕੋਈ ਗੱਲਬਾਤ ਨਹੀਂ ਕੀਤੀ। ਇਹਨੇ ਐਦਾਂ ਖਲੋਤੇ ਆ, ਇਹਨੇ ਬੁੱਢੇ ਨੇ ਮੇਰੇ ਇੱਥੋਂ ਫੜ ਲਿਆ ਵਾ ਤੇ ਇਸੇ ਗੱਲੋਂ ਝਗੜਾ ਹੋ ਗਿਆ।
ਬੁੱਢੇ ਕਿਹੜੇ ਨੇ?
ਸਹੁਰੇ ਦੇ ਨੇ ਜੀ।
ਕੇਵਲ ਸਿੰਘ।
ਹਾਂ, ਕੇਵਲ ਸਿੰਘ ਨੇ ਮੇਰੇ ਫੜ ਲਿਆ ਤੇ ਏਦਾਂ ਹੀ ਲੜਾਈ ਹੋ ਪਈ ਆ ਤੇ ਉਹਨੇ ਬੁੜੀ ਨੇ ਮੇਰੇ ਆ ਡਾਂਗ ਮਾਰਤੀ ਮੋਢੇ ਤੇ।
ਹਾਂਜੀ, ਕੀ ਨਾਂ ਜੀ ਆਪਣਾ?
ਕੁਲਦੀਪ ਸਿੰਘ ਬਾਬਾ ਜੀ।
ਕਿਹੜੇ ਪਿੰਡ ਦੇ ਰਹਿਣ ਵਾਲੇ ਤੁਸੀਂ?
ਬੱਗਾ ਪਿੰਡ ਹੈ ਬਾਬਾ ਜੀ।
ਤੇ ਤੁਹਾਡੇ ਸਹੁਰੇ ਕਿਹੜੇ ਪਿੰਡ ਨੇ?
ਫੱਤੂ ਪੀਲੇ ਬਾਬਾ ਜੀ।
ਫੱਤੂ ਭੀਲੇ।
ਹਾਂਜੀ ਬਾਬਾ ਜੀ।
ਤੁਹਾਡੀ ਮਿਸਿਸ ਦਾ ਕੀ ਨਾਮ ਆ?
ਸੋਨੀਆ ਜੀ।
ਸੋਨੀਆ ਨੇ ਤੁਹਾਡੇ ਤੇ ਦੋਸ਼ ਲਾਏ ਆ ਕਿ ਉਹ ਕੁਲਦੀਪ ਸਿੰਘ ਹੋਣਾ ਨੇ ਮੇਰੀ ਮਾਰ ਕੁਟਾਈ ਕੀਤੀ ਹੈ।
ਬਾਬਾ ਜੀ, ਮੈਂ ਉਸ ਟਾਈਮ ਕੰਪਨੀ ਦੇ ਵਿੱਚ ਹਾਂ, ਬਰੋਦੇ ਹਾਂ। ਮੈਂ 16 ਤਰੀਕ ਨੂੰ ਇਹ ਲੜੇ ਆ, 17 ਤਰੀਕ ਨੂੰ ਮੈਂ ਟਿਕਟ ਕਰਾਈ, 18 ਨੂੰ ਮੈਂ ਆਪਣੇ ਘਰ ਆਇਆ। ਬਾਪੂ ਦੇ ਨਾਲ ਉਹ ਮਾਤਾ ਦੇ ਨਾਲ ਇਹਨਾਂ ਦੀ ਤੂੰ ਤੂੰ ਮੈਂ ਮੈਂ ਗਈ ਆ ਸਿਲੰਡਰ ਤੋਂ ਲੈ ਕੇ।
ਸਿਲੰਡਰ ਦੀ ਕਾਰਨਾਮਾ ਕਰਕੇ ਮਤਲਬ ਲੜ ਕੇ ਬੱਚਿਆਂ ਨਾਲ ਆਪਣੇ ਭੂਆ ਦੇ ਘਰ 12 ਵਜੇ ਬੈਠੀ ਹੈ ਜਾ ਕੇ, ਉੱਥੋਂ ਇਹਨਾਂ ਬੰਦੇ ਸੱਦੇ ਆ ਫੁੱਫੜ ਦੇ ਘਰ ਬਹਿ ਕੇ। ਮੇਰਾ ਸਾਲਾ ਆ, ਸਾਲੀ ਆ, ਸੱਸ ਸਹੁਰਾ ਆ, ਨਾਲ ਉਹਨਾਂ ਦੇ ਅਣਪਛਾਤੇ ਬੰਦੇ ਆ, 6 ਬੰਦੇ, 4 ਜਨਾਨੀਆਂ ਮੇਰੇ ਮਾਪਿਆਂ ਨੂੰ ਕੁੱਟ ਮਾਰ ਕਰਕੇ ਗਏ ਆ ਔਰ ਮੇਰੇ ਬੱਚਿਆਂ ਨੂੰ ਸੱਟਾਂ ਲਾ ਕੇ ਗਏ ਆ। ਮੇਰੀ ਗੁੜੀਆ ਦੇ ਦਾਤਰ ਵੱਜਿਆ, ਦਾਤਰ ਮਾਰਦੇ ਸਾਰ ਮੇਰੀ ਗੁੜੀਆ ਦੇ ਉੱਪਰ ਲੰਘ ਕੇ ਗਏ ਆ। ਮੇਰੇ ਘਰ ਬਹੁਤ ਜ਼ਿਆਦਾ ਨਾ ਮਾਰ ਕਟਾਈ ਕੀਤੀ ਆ ਬਾਬਾ ਜੀ।
ਇਹ ਕਾਰਨ ਕੀ ਹੈ ਤੁਹਾਡਾ ਝਗੜਾ ਹੋਣ ਦਾ? ਸੋਨੀਆ ਨੇ ਦੋਸ਼ ਲਾਇਆ ਕਿ ਪਹਿਲਾਂ ਵੀ ਮੇਰੇ ਨਾਲ ਮੇਰੀ ਮਾਰ ਕਟਾਈ ਕਰਦੇ ਰਹੇ ਆ ਤੇ ਮੈਂ ਮਿਹਨਤ ਆਪਣੀ ਕਰਕੇ ਤੇ ਉਹ ਲਿਆ ਕੇ ਖਾਂਦੀ ਆ।
ਬਾਬਾ ਜੀ, ਇਹ ਗੱਲ ਝੂਠੀ ਆ, ਕੋਈ ਮਿਹਨਤ ਆਪਣੀ ਕਰਕੇ ਨਹੀਂ ਖਾਂਦੀ, ਘਰੋਂ ਸਭ ਕੁਝ ਖਾਂਦੀ ਆ। ਘਰੇ ਬਾਪੂ ਜੀ ਦਿਹਾੜੀ ਕਰਦੇ, ਮੈਂ ਪੈਸੇ ਘਲਾਉਣਾ ਆ, ਤੇ ਇੱਕੇ ਥਾਂ ਰੋਟੀ ਪੱਕਦੀ ਆ, ਕੋਈ ਚੱਕਰ ਨਹੀਂ। ਸਿਲੰਡਰ ਆਂਦੀ ਮੈਂ ਲੈਣਾ ਆ, ਮਾਤਾ ਨੇ ਕਿਹਾ ਵੀ ਚੱਲ ਤੂੰ ਸਿਲੰਡਰ ਲੈਣਾ, ਉਹਦੇ ਨਾਲ ਗੱਲ ਕਰ ਲਾ, ਤੂੰ ਆਪਣੀ ਰੋਟੀ ਬਣਾ ਲਾ, ਅਸੀਂ ਆਪਣੀ ਬਣਾ ਲੈਂਦੇ। ਇਹਦੇ ਉੱਤੇ ਮਤਲਬ ਸਿਲੰਡਰ ਚੁੱਕਣ ਤੋਂ ਨਾਲ ਮਤਲਬ ਫਰਿੱਜ ਹੀ ਨਹੀਂ ਮੈਂ ਲੈਣੀ ਆ, ਤੇ ਗੁੜੀਆ ਨੇ ਕਹਿ ਦਿੱਤਾ ਵੀ ਮਤਲਬ ਤੂੰ ਫਰਿੱਜ ਜਿਹੜੀ ਆ ਪਿੱਛੋਂ ਲਈ ਆ, ਵੀ ਦਾਦੀ ਦਾਦੇ ਦਾ ਕੀ ਆ। ਇਸੇ ਗੱਲੋਂ ਇਹਨਾਂ ਦੀ ਲੜਾਈ ਹੋਈ ਆ।
ਲੜਾਈ ਦੇ ਵਿੱਚ ਕਿਸੇ ਦੇ ਸੱਟ ਵੀ ਲੱਗੀ ਆ?
ਹਾਂਜੀ, ਸੱਟ ਲੱਗੀ ਆ ਮੇਰੀ ਗੁੜੀਆ ਤੇ ਮੇਰੇ ਸਾਲੇ ਨੇ ਦਾਤਰ ਮਾਰਿਆ ਆ। ਮੇਰੀ ਸਾਲੀ ਨੇ ਡੰਡੇ ਮਾਰ ਮਾਰ ਮੇਰੀ ਮਾਂ ਦਾ ਗੁੱਟ ਤੋੜਿਆ, ਇਹ ਕਰੈਕ ਹੋਇਆ ਗੁੱਟ ਬਾਬਾ ਜੀ। ਇਹਦੀ ਰਿਪੋਰਟ ਆਈ ਹੈ ਸਰਕਾਰੀ ਹਸਪੀਟਲ ਤਾਂ ਸਿੱਕੇ ਤੋਂ ਰਿਪੋਰਟ ਆਈ ਹੋਈ ਹੈ ਐਕਸਰੇ ਦੀ।
ਕੋਈ ਪੁਲਿਸ ਕਾਰਵਾਈ ਵੀ ਹੋਈ ਤੁਹਾਡੀ?
ਅਜੇ ਮੈਂ ਦਰਖਾਸਤ ਦਿੱਤੀ ਹੈ ਜੀ, ਅਜੇ ਮਤਲਬ ਕਾਰਵਾਈ ਚੱਲਦੀ ਪਈ ਹੈ ਬਾਬਾ ਜੀ।
ਕੀ ਨਾਂ ਜੀ ਆਪਣਾ ਜੀ?
ਕੇਵਲ ਸਿੰਘ ਬਾਬਾ ਜੀ।
ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਬੱਗੇ ਦੇ ਜੀ।
ਤੁਹਾਡੇ ਕੁੜਮਾਚਾਰੀ ਆ ਫੱਤੂ ਭੀਲੇ ਦੇ ਵਿੱਚ।
ਹਾਂਜੀ।
ਤੁਹਾਡੇ ਤੇ ਤੁਹਾਡੇ ਕੁੜਮ ਧਿਰਮਲ ਸਿੰਘ ਨੇ ਦੋਸ਼ ਲਾਏ ਆ ਕਿ ਤੁਸੀਂ ਰਲ ਕੇ ਉਹਦੀ ਬੇਟੀ ਦੀ ਮਾਰ ਕੁਟਾਈ ਕੀਤੀ ਆ।
ਨਹੀਂ ਜੀ ਬਾਬਾ ਜੀ, ਅਸੀਂ ਕੋਈ ਮਾਰ ਕਟਾਈ ਨਹੀਂ ਕੀਤੀ। ਜਦੋਂ ਰੋਟੀ ਦਾ ਵੇਲਾ ਹੁੰਦਾ ਵਾ, ਅਸੀਂ ਦਿਹਾੜੀ ਦਾ ਕਰਕੇ ਆਉਂਦੇ ਆ, ਰੋਟੀ ਦਾ ਵੇਲਾ ਹੁੰਦਾ ਵਾ ਤੇ ਸਾਨੂੰ ਆਖ ਦਿੰਦੀ ਆ, ਟੈਗਰਾ ਰੋਟੀ ਖਾ ਲਾ, ਬੁਰਕੀਆਂ ਸੁੱਟਦੀ ਸਾਡੇ ਗਾੜੀ, ਨੂਰੀਏ ਰੋਟੀ ਖਾ ਲਾ।
ਨੂਰੀ ਮਤਲਬ?
ਨੂਰੀ ਘਰ ਦੀ ਨੂੰ ਆਂਦੀ ਆ ਜੀ।
ਜੀ।
ਤੇ ਇਹਨਾਂ ਬੰਦੇ ਸਾਨੂੰ ਪਵਾਏ ਆ, 6 ਬੰਦੇ ਆ, 4 ਬੁੜੀਆਂ। ਮੈਨੂੰ ਬੁੱਢੇ ਬੰਦੇ ਨੂੰ ਬਹੁਤ ਕਟਾਇਆ ਇਹਨਾਂ ਨੇ।
ਕੌਣ ਸੀਗੇ ਉਹ ਬੰਦੇ?
ਝਿਰਮਲ ਸੋਂ, ਝਿਰਮਲ ਦਾ ਮੁੰਡਾ ਗੋਲਟੀ, ਬਾਕੀ ਬਿਨ ਪਛਾਣੇ ਮੁੰਡੇ ਆ। ਇਹਦੀਆਂ ਤਿੰਨੇ ਕੁੜੀਆਂ ਜੇ, ਨਾਲ ਘਰ ਦੀ ਇਹਦੀ ਝਿੰਮੇ ਦੀ।
ਜੀ। ਤੇ ਤੁਹਾਡੇ ਜਦੋਂ ਮਾਰ ਕਟਾਈ ਕੀਤੀ ਕੋਈ ਸੱਟਾਂ ਵੀ ਲੱਗੀਆਂ?
ਸੱਟਾਂ ਵੀ ਲੱਗੀਆਂ ਜੀ, ਕੋਈ ਪੋਤੀ ਮੇਰੀ ਦੇ ਆਹ ਦਾਤਰ ਮਾਰਿਆ, ਉੱਤੋਂ ਦੀ ਨੱਠੇ ਹੋਏ ਆ। ਮੈਨੂੰ ਇਹਨਾਂ ਨੇ ਫੜ ਲਿਆ, ਮੈਨੂੰ ਇਹਨਾਂ ਨੇ ਪਤਾ ਨਹੀਂ ਲੱਗਦਾ ਕਿੱਧਰੋਂ ਵੱਜਦੀ ਆ ਕਿੱਧਰੋਂ ਇਹਨਾਂ ਨੇ।
ਕੇਵਲ ਸਿੰਘ ਜੀ, ਉਹਨਾਂ ਦਾ ਦੋਸ਼ ਆ ਤੁਹਾਡੇ ਦੇ ਉੱਤੇ ਕਿ ਅਸੀਂ ਘਰ ਦੇ ਵਿੱਚ ਗਏ ਸੀ ਬੇਟੀ ਨੂੰ ਲੈਣ ਆਪਣੀ ਨੂੰ, ਸੋਨੀਆ ਨੂੰ, ਉਹਦੀ ਮਾਰ ਕਟਾਈ ਕੀਤੀ ਸੀ।
ਹਾਂਜੀ। ਹਾਂਜੀ।
ਉਹਨੇ ਫੋਨ ਕੀਤਾ, ਉਹ ਕਹਿੰਦੇ ਅਸੀਂ ਉਹਨੂੰ ਲੈਣ ਗਏ ਸੀ ਤੇ ਜਦੋਂ ਅਸੀਂ ਗਏ ਆ ਤੇ ਸਾਡੇ ਗਲ ਪੈ ਗਏ ਆ ਕੇਵਲ ਸਿੰਘ, ਕੇਵਲ ਸਿੰਘ ਦੀ ਪਤਨੀ ਤੇ ਬੱਚੇ।
ਬਿਲਕੁਲ ਝੂਠ ਹੈ ਜੀ, ਤੁਸੀਂ ਕਿਤੇ ਵੀ ਪੁੱਛ ਸਕਦੇ ਜੇ, ਇਹ ਨਜਾਇਜ਼ ਆ। 6 ਬੰਦੇ ਆ, 4 ਜਨਾਨੀਆਂ ਏ। ਅਸੀਂ ਬੁੱਢੇ ਬੰਦੇ ਆ, ਅਸੀਂ ਗਲ ਪੈ ਸਕਦੇ ਹਾਂ?
ਸੱਟਾਂ ਕਿਤੇ ਕਿਤੇ ਲੱਗੀਆਂ ਤੁਹਾਡੇ?
ਸੱਟਾਂ ਮੇਰੀ ਪੋਤੀ ਦੇ ਆ, ਘਰ ਦੀ ਦੇ ਆ।
ਤੁਸੀਂ ਕੋਈ ਦਰਖਾਸਤ ਦਿੱਤੀ ਪੁਲਿਸ ਨੂੰ? ਇਹ?
ਦਰਖਾਸਤ ਮਾਰ ਦਿੱਤੀ ਹੈ ਥਾਣੇ ਮਾਰੀ ਸੀ ਜੀ, ਵੀ ਅਜੇ ਕੋਈ ਸੁਣਾਈ ਨਹੀਂ, ਅਜੇ ਵੋਟਾਂ ਮਾਟਾਂ ਦਾ ਚੱਕਰ ਆ।
ਕੇਵਲ ਸਿੰਘ ਜੀ, ਤੁਹਾਡੇ ਤੇ ਦੋਸ਼ ਲਾਇਆ ਵਾ ਤੁਹਾਡੀ ਨਹੁੰ ਸੋਨੀਆ ਨੇ, ਕਹਿੰਦੀ ਆ ਕਿ ਤੁਸੀਂ ਅੰਮ੍ਰਿਤਧਾਰੀ ਵੀ ਜੇ ਤੇ ਸ਼ਰਾਬ ਵੀ ਕੱਢਦੇ ਜੇ ਤੇ ਪੀਂਦੇ ਵੀ ਜੇ ਤੇ ਸ਼ਰਾਬ ਵੇਚਦੇ ਵੀ ਜੇ, ਇਹ ਸੱਚ ਆ?
ਹਾਂਜੀ ਹਾਂਜੀ। ਇਹ ਬਾਬਾ ਜੀ ਬਿਲਕੁਲ ਝੂਠ ਆ। ਇਹ ਬਾਬਾ ਨਾਨਕ ਹੀ ਜਾਣਦਾ ਮੇਰੇ ਪਿੰਡੋਂ, ਜਿਹਨੂੰ ਮਰਜ਼ੀ ਜਥੇਦਾਰ ਨੂੰ ਪੁੱਛ ਸਕਦੇ ਤੇ ਗੁਰਦੁਆਰੇ ਤਿੰਨ ਆ ਸਾਡੇ ਪਿੰਡ, ਵੀ ਇਹ ਗੁਰਦੁਆਰੇ ਗ੍ਰੰਥੀ ਨੂੰ ਪੁੱਛ ਸਕਦੇ ਵੀ ਇਹ ਇਦਾਂ ਦਾ ਕਰਦਾ ਕੰਮ।
ਨਹੀਂ ਕਰਦੇ?
ਨਹੀਂ ਜੀ।
ਉਹਨੇ ਕਿਹਾ ਕਿ ਭਾਂਡੇ ਮੇਰੇ ਕੋਲੋਂ ਮਜਾਉਂਦੇ ਆ, ਸ਼ਰਾਬ ਕੱਢਣ ਵਾਲੇ ਪਾਣੀ ਮੇਥੋਂ ਢਵਾਉਂਦੇ ਨੇ।
ਬਿਲਕੁਲ ਝੂਠ ਹੈ, ਨਜਾਇਜ਼ ਹੈ ਬਾਬਾ ਜੀ, ਬਿਲਕੁਲ ਨਜਾਇਜ਼ ਗੱਲਾਂ।
ਉਹ ਕਹਿੰਦੀ ਕਿ ਪਾਣੀ ਵੀ ਮੈਂ ਲਿਆ ਕੇ ਦਿੰਦੀ ਆ ਸ਼ਰਾਬ ਕੱਢਣ ਨੂੰ। ਕੇਵਲ ਸਿੰਘ ਜੀ, ਕਿੰਨੀਆਂ ਪੋਤੀਆਂ ਤੁਹਾਡੀਆਂ?
ਬਿਲਕੁਲ ਨਜਾਇਜ਼। ਤਿੰਨ ਹੈ ਜੀ ਬਾਬਾ ਜੀ।
ਵਿਆਹੀਆਂ ਕਿੰਨੀਆਂ?
ਇੱਕ ਪੋਤੀ ਵਿਆਹੀ ਹੈ ਜੀ।
ਇੱਕ ਦਾ ਵਿਆਹ ਧਰਿਆ?
ਹਾਂਜੀ, ਨਹੀਂ, ਇੱਕ ਮੰਗੀ ਹੈ ਜੀ।
ਮੰਗੀ ਆ। ਉਹ ਤੁਸੀਂ ਮੋਟਰਸਾਈਕਲ ਦੀ ਮੰਗ ਕੀਤੀ ਹੈ, 50,000 ਰੁਪਏ ਦੀ ਮੰਗ ਕੀਤੀ ਕੁੜਮਾਂ ਤੋਂ?
ਨਹੀਂ ਬਾਬਾ ਜੀ, ਕੋਈ ਮੰਗ ਨਹੀਂ ਅਸੀਂ ਕੀਤੀ। ਅਸੀਂ ਗੋਡੇ ਬਣਾਉਣੇ ਬਾਬਾ ਜੀ ਮੋਟਰਸਾਈਕਲ ਤੇ।
ਨਹੀਂ, ਕੁੜੀ ਦੇ ਵਿਆਹ 'ਚ ਦਾਜ ਦੇਣ ਵਾਸਤੇ ਗਾਂਹ ਜਵਾਈ ਨੂੰ।
ਨਾ ਜੀ ਨਾ, ਬਿਲਕੁਲ ਨਜਾਇਜ਼। ਅਸੀਂ ਮੋਟਰਸਾਈਕਲ ਕੀ ਕਰਨਾ?
ਵਿਆਹ ਕਦੋਂ ਆ?
ਵਿਆਹ ਦੇ ਦਿੱਤਾ ਨਹੀਂ ਜੀ ਬਾਬਾ ਜੀ, ਮੁੰਡਾ ਬਾਹਰ ਆ, ਜੇ ਆਊਗਾ ਤੇ ਫੇਰ।
ਬੀਬੀ ਜੀ, ਕੀ ਨਾਂ ਆਪਣਾ?
ਕਸ਼ਮੀਰ ਕੌਰ ਬਾਬਾ ਜੀ।
ਕਿੱਥੋਂ ਦੇ ਰਹਿਣ ਵਾਲੇ ਜੇ?
ਬੱਗੇ ਦੇ ਰਹਿਣ ਵਾਲੇ ਬਾਬਾ ਜੀ।
ਤੁਹਾਡੇ ਕੁੜਮਾਂ ਨੇ ਤੁਹਾਡੇ ਤੇ ਦੋਸ਼ ਲਾਇਆ ਕਿ ਤੁਸੀਂ ਰਲ ਕੇ ਉਹਦੀ ਬੇਟੀ ਨੂੰ ਕੁੱਟਿਆ ਵਾ, ਝਰਮਲ ਸਿੰਘ ਦੀ ਨੂੰ, ਤੁਹਾਡੀ ਨੂੰਹ ਆ ਸੋਨੀਆ।
ਬਾਬਾ ਜੀ, ਬਿਲਕੁਲ ਝੂਠ ਹੈ ਜੀ। ਸਾਨੂੰ ਬਾਬਾ ਜੀ, ਮੈਨੂੰ ਮੰਜੇ ਤੇ ਆਣ ਕੇ ਕੁੱਟਿਆ, ਮੇਰੀ ਪੋਤੀ ਨੂੰ ਦਾਤ ਮਾਰਿਆ, ਬੂਹਾ ਖੋਲ ਗੇਟ ਖੋਲਣ ਲੱਗੀ ਨੂੰ। ਉਹਦੇ ਉੱਤੋਂ ਦੀ ਲੰਘਦੇ ਆਏ ਆ। ਇਹਨੂੰ ਤਿੰਨਾਂ ਜਣਿਆਂ ਨੇ ਢਾਹ ਲਿਆ ਇਹਨਾਂ ਆਣ ਕੇ ਤੇ ਮੈਨੂੰ ਮੰਜੇ ਤੇ ਕੁੱਟੀ ਗਏ ਆ। ਇੱਕ ਮੇਰੀ ਪੋਤੀ ਨੂੰ ਫੜ ਕੇ ਤੇ ਧੌਣ ਤੇ ਗੋਡਾ ਰੱਖ ਕੇ ਪੈਰ ਤੇ ਉਹਨੂੰ ਕੁੱਟਦੇ ਰਹੇ।
ਝਗੜਾ ਕਿਹੜੀ ਗੱਲ ਦਾ ਤੁਹਾਡੇ ਘਰ ਦੇ ਵਿੱਚ?
ਝਗੜਾ ਬਾਬਾ ਜੀ, ਸਿਲੰਡਰ ਸਾਡੇ ਘਰੋਂ ਦੋਵੇਂ ਨੇ ਕੱਢ ਲਿਆ। ਦੂਜੀ ਗੱਲ, ਫਰਿੱਜ ਕੱਢਣ ਲੱਗੀ ਤੇ ਪੋਤੀ ਮੇਰੀ ਨੇ ਆਖਿਆ ਵੀ ਇਹ ਤੇਰਾ ਹੀ ਸਾਰਾ ਕੁਛ, ਇਹਨਾਂ ਦਾ ਕੁਛ ਵੀ ਨਹੀਂ ਸਾਡਾ ਹੈਗਾ।
ਕੱਢ ਕੇ ਕਿੱਥੇ ਖੜਦੀ ਹੈ?
ਕੱਢ ਕੇ ਸਟੋਰ 'ਚ ਰੱਖੀ ਜਾਂਦੀ ਰਸੋਈ 'ਚ ਕੱਢ ਕੇ। ਉਹਦੇ ਵਾਲਾਂ ਤੋਂ ਫੜ ਲਿਆ ਤੇ ਉਹਦੇ ਵਾਲਾਂ ਛਡਾਤਾ ਨਿੱਕਿਆਂ ਨੇ, ਛੋਟਿਆਂ ਨੇ, ਜਿਹਦੇ ਦਾਤ ਵੱਜਾ ਉਹਨੇ ਛਡਾਤਾ ਤੇ ਬਾਹਰ ਭੱਜ ਗਈ ਆ। ਇਹ ਪੱਠੇ ਪਾਉਣ ਡਏ ਆ, ਲਾਗੇ ਸਾਡੇ ਗਵਾਂਢ ਆ, ਜੇ ਕਹੋ ਤੇ ਉਹ ਗਵਾਹ ਹੈਗੇ ਸਾਡੇ।
ਸੋਨੀਆ ਕਹਿੰਦੀ ਆ ਕਿ ਮੇਰੀ ਸੱਸ ਮੈਨੂੰ ਕੁੱਟਦੀ ਆ।
ਚਲੋ ਬਾਬਾ ਜੀ ਠੀਕ ਆ, ਮੈਂ ਤੇ ਮੰਜੇ ਤੇ ਬੈਠੀ, ਮੈਨੂੰ ਮੰਜੇ ਤੇ ਕੁੱਟ ਸਕਦੇ ਪਿਛਲੀਆਂ ਨਹੀਂ, ਮੈਂ ਇੱਕ ਮਰੀਜ਼ ਆ, ਮੈਂ ਤੇ ਤੁਰ ਨਹੀਂ ਸਕਦੀ, ਰੋਟੀ ਨਹੀਂ ਪਕਾ ਸਕਦੀ ਮੈਂ ਉਹਨੂੰ। ਹੋਰ ਬਾਬਾ ਜੀ ਦੀਆਂ ਭੈਣਾਂ ਨਾਲ ਆਈਆਂ, ਬਹੁਤ ਸਾਨੂੰ ਗੰਦ ਮੰਦ ਵੱਧ ਗਈਆਂ। ਉਹਦੀ ਭੈਣ ਨੇ ਤੇ ਮੈਨੂੰ ਬਟਾਲੇ ਵਾਲੀ ਨੇ ਬਹੁਤ ਜ਼ਿਆਦਾ ਮੇਰੇ ਮੋਰਾਂ ਤੇ ਡੰਡੇ ਮਾਰ ਮਾਰ ਮੇਰੀਆਂ ਬਾਹਾਂ ਭੰਨਤੀਆਂ, ਸੱਟ ਲੱਗੀ ਜੋ।
ਆਹ ਬਾਤ ਕੀ ਹੋਇਆ ਤੁਹਾਡੀ ਤੇ?
ਇਹ ਸੱਟ ਲੱਗੀ, ਉਹਨੇ ਡੰਡੇ ਮਾਰੇ ਆ ਬਿੱਲਾਂ ਨੇ ਮੇਰੀ ਬਾਂਹ ਦੇ।
ਕਿੰਨੀ ਕੁ ਸੱਟ ਹੈ ਇਹ?
ਇਹ ਸੱਟ ਬਾਂਹ ਕਰਿਆ ਹੋਈ ਜੋ।
ਤੁਸੀਂ ਉਹਨਾਂ ਕੋਲੋਂ 50,000 ਰੁਪਈਆ ਨਗਦ ਤੇ ਇੱਕ ਮੋਟਰਸਾਈਕਲ ਦੀ ਮੰਗ ਕਰ ਰਹੇ ਜੇ ਕਿ ਕੁੜੀ ਨੂੰ ਦਾਜ ਦੇ ਵਿੱਚ ਦੇਣਾ ਵਾ, ਸੱਚ ਆ?
ਬਾਬਾ ਜੀ, ਅਸੀਂ ਤੇ ਕੁੜੀ ਦਾ ਵਿਆਹ ਹੀ ਨਹੀਂ ਧਰਿਆ ਬਾਬਾ, ਅਸੀਂ ਅਜੇ ਤੱਕ ਕੁੜੀ ਦਾ ਵਿਆਹ ਨਹੀਂ ਧਰਿਆ। ਕੁੜੀ ਮੰਗੀ ਆ, ਮੋਟਰਸਾਈਕਲ ਦੀ ਮੰਗ ਨਹੀਂ ਕੀਤੀ। ਤਿੰਨ ਗੁੱਡੀਆਂ ਮੇਰੇ ਕੋਲ, ਮੈਂ ਤਿੰਨਾਂ ਗੁੱਡੀਆਂ ਨੂੰ ਗਰੀਬ ਕਿੱਥੋਂ ਮੋਟਰਸਾਈਕਲ ਦਊਂਗਾ? ਨਾ ਮੈਂ ਇਹਨਾਂ ਕੋਲ ਕੋਈ ਮੰਗ ਕਿਸੇ ਕੋਲ ਕਰਦਾ ਆ। ਮੈਂ ਕਿਸ ਕੁੜੀ ਨੂੰ ਮੋਟਰਸਾਈਕਲ ਨਹੀਂ ਦੇਣਾ, ਨਾ ਆਪਾਂ ਇਹਨਾਂ ਕੋਲ 50,000 ਦੀ ਮੰਗ ਕੀਤੀ। 18.5 ਸਾਲ ਮੇਰੇ ਵਿਆਹ ਨੂੰ ਬਾਬਾ ਜੀ ਹੋ ਗਏ ਤੇ ਮੈਂ ਇਹਨਾਂ ਕੋਲ ਹੁਣ ਮੰਗਾਂ ਕਰਨੀਆਂ ਮੋਟਰਸਾਈਕਲ ਦੀਆਂ 50,000 ਦੀਆਂ। ਇਹ ਨਜਾਇਜ਼ ਸਾਡੇ ਬਾਪੂ ਤੇ ਮੇਰੀ ਮਾਤਾ ਤੇ ਨਜਾਇਜ਼ ਮਤਲਬ ਝੂਠੇ ਇਲਜ਼ਾਮ ਲਾ ਰਹੇ ਆ। ਬਾਕੀ ਮੇਰੀ ਜਿਹੜੀ ਸੱਸ ਆ, ਉਹ ਬਹੁਤ ਗੰਦਮੰਦ ਬੋਲਦੀ ਆ, ਮੇਰੀਆਂ ਕੁੜੀਆਂ ਨੂੰ ਉਸੇ ਫੁੱਦੇ ਦੱਸਦੀ ਆ, ਮੇਰੀ ਮਾਂ ਨੂੰ ਦੱਸਦੀ ਆ, ਔਰ ਮੈਨੂੰ ਕੁੱਤੇ ਤੋਂ ਸਿਵਾਏ, ਕੰਜਰ ਤੋਂ ਸਿਵਾਏ ਨਹੀਂ ਬੋਲਦੀ, ਆਖਦੀ ਬੱਕਰਾ।
ਕਦੀ ਜੋ ਸੱਸਾਂ ਵੀ ਜਵਾਈਆਂ ਨੂੰ ਬੱਕਰੇ ਬੋਲਦੀਆਂ, ਉਹਦੀ ਐਡੀ ਗਿੱਠ ਲੰਮੀ ਜ਼ਬਾਨ ਹੈ ਮੇਰੀ ਸੱਸ ਦੀ, ਤੇ ਸਭ ਤੋਂ ਵੱਡੀ ਜ਼ਬਾਨ ਮੇਰੀ ਸਾਲੀ ਦੀ ਗਿੱਠ ਲੰਮੀ। ਇਹ ਦੋਵੇਂ ਬਾਬਾ ਮਾਵਾਂ ਧੀਆਂ ਮੇਰੇ ਘਰ ਦਾ ਬੇੜਾ ਗਰਕ ਇਹ ਕਰਦੀਆਂ। ਬਟਾਲੇ ਵਾਲੀ ਮੈਨੂੰ ਕਹਿੰਦੀ ਸੀ ਵੀ ਹੁਣ ਕੰਜਰਾ ਤਕੜਾ ਹੋ ਜਾ, ਹੁਣ ਤੇਰੇ ਤੇ ਪੈਸੇ ਲਾ ਕੇ ਤੈਨੂੰ ਵਿਖਾਵਾਂਗੇ। ਇਹਨੇ ਮੈਨੂੰ 16 ਤਰੀਕ ਨੂੰ 1:30 ਵਜੇ ਫੋਨ ਕੀਤਾ। ਮੈਂ ਬੜੋਦੇ ਕੰਪਨੀ ਦੇ ਵਿੱਚ ਕੰਮ ਕਰਦਾ ਹਾਂ। 17 ਤਰੀਕ ਨੂੰ ਬਾਬਾ ਜੀ ਮੈਂ ਫਿਰ ਘਰ ਆਇਆ, ਜਦੋਂ ਮੇਰੇ ਬੱਚਿਆਂ ਨੂੰ ਨਾ ਮਾਰ ਕੁੱਟ ਕੀਤੀ। ਐਡੀ ਜ਼ਬਾਨ ਆ, ਬਹੁਤ ਗੰਦਮੰਦ ਸਾਨੂੰ ਬੋਲਦੀ ਆ, ਕੁੜੀਆਂ ਨੂੰ ਬਹੁਤ ਬਥਵਾ ਬੋਲਦੀ, ਦੀਆਂ ਕੁੜੀਆਂ ਨਿਕਲ ਜਾਣੀਆਂ, ਇਹ ਕੰਜਰ ਆ, ਇਹਦਾ ਪਿਓ ਕੰਜਰੀ ਦੀ ਮਾਂ ਕੰਜਰ ਆ, ਬਹੁਤ ਜ਼ਿਆਦਾ ਗੰਦਮੰਦ ਬੋਲਦੀ ਆ ਬਾਬਾ ਜੀ। ਉਹ ਟਾਈਮ ਮੈਂ ਆਪਣੇ ਘਰ ਨਹੀਂ ਹਾਂ। ਮੈਂ 16 ਤਰੀਕ ਨੂੰ ਕਪੱਤ ਕੀਤਾ ਇਹਨਾਂ 9 ਵਜੇ, 9:10 ਤੇ ਮੇਰੇ ਘਰ ਬੰਦੇ ਪਵਾਏ ਇਹਨਾਂ। ਮੈਂ ਬਾਬਾ ਜੀ ਕੰਪਨੀ ਛ ਬੜੌਦੇ ਕੰਮ ਕਰਦਾ ਹਾਂ ਤੇ ਕੋਈ ਮੋਟਰਸਾਈਕਲ ਦੀ ਮੰਗ ਨਹੀਂ, ਕੋਈ 50,000 ਦੀ ਮੰਗ ਨਹੀਂ, ਬਸ ਬਾਬਾ ਜੀ।